ਸ਼ਰਾਬ ਪੀਤੀ।
ਇੱਕ ਮਿੰਟ, ਇੱਕ ਮਿੰਟ, ਮੈਂ ਬੀਅਰ ਇੱਕ ਪੀਤੀ ਹੈ, ਮੈਂ ਮੰਨਦਾ।
ਤੁਸੀਂ ਸ਼ਰਾਬ ਵੀ ਕੋਈ ਪੀਤੀ? ਕਹਿੰਦੇ ਸ਼ਰਾਬ ਦਾ ਸੇਵਨ ਬੀਅਰ ਪੀਤੀ ਆ?
ਮੈਂ ਗਲਤੀ
ਬਾਬਾ ਤੁਸੀਂ ਐਡਾ ਵੱਡਾ ਨਾਂ ਲਿਖਾ ਕੇ ਤੁਸੀਂ ਇਹ ਚੀਜ਼ਾਂ ਕਰ ਰਹੇ ਹੋ, ਕਿੰਨੀ ਸੋਹਣੀ ਗੱਲ ਆ।
ਮੈਂ ਗਲਤੀ ਮੰਨਦਾ, ਮੇਰੀ ਗਲਤੀ ਹੈ।
ਗਲਤੀ, ਤੁਸੀਂ ਸੂਝਵਾਨ ਬੰਦੇ ਹੋ, ਪੜ੍ਹੇ ਲਿਖੇ ਲੱਗਦੇ ਆ।
ਮੈਂ ਗਲਤੀ ਮੰਨਦਾ ਇਸ ਚੀਜ਼ ਦੀ।
ਇੱਕ ਤੁਸੀਂ ਬਾਣਾ ਪਾਇਆ ਤੇ ਬਾਣਾ ਪਾ ਕੇ ਤੁਸੀਂ ਇਹ ਗਲਤੀਆਂ ਕਰਦੇ ਹੋ।
ਇਸ ਗੱਲ ਦੀ ਗਲਤੀ ਮੰਨਦਾ ਮੈਂ।
ਅੱਜ ਸਾਨੂੰ ਇੱਕ ਇੱਥੇ ਫੋਨ ਆਇਆ ਸੀ ਕਿਸੇ ਦਾ ਕਿ ਨੀਟਾ ਜਿਹੜਾ ਚਿਕਨ ਵਾਲਾ, ਉਹਦੇ ਸਾਹਮਣੇ ਕੋਈ ਸਿੰਘ ਜਿਹੜੇ ਬਾਣੇ ਪਾ ਕੇ ਸ਼ਸਤਰ ਰੱਖ ਕੇ ਸਾਰੇ ਉਹ ਆਪਣੇ ਗੱਡੀ ਦੇ ਵਿੱਚ ਬੈਠ ਕੇ ਸ਼ਰਾਬ ਬੀਅਰ ਵਗੈਰਾ ਪੀ ਰਹੇ। ਨਾਲ ਨਾਲ ਉਹਦੇ ਜਦੋਂ ਅਸੀਂ ਇੱਥੇ ਪਹੁੰਚੇ ਆ, ਇਹਨਾਂ ਦੇ ਨਾਲ ਇਹ ਇੱਥੇ ਪੀ ਰਹੇ ਸੀ ਬੀਅਰ, ਨਾਲ ਚਿਕਨ ਚੁਕਨ ਖਾ ਰਹੇ ਸੀ। ਇਹਨਾਂ ਨਾਲ ਇੱਕ ਆ ਜਿਹੜੀ ਆ ਲੇਡੀਜ਼ ਹੈ ਵੀ ਇਹਨਾਂ ਦੇ ਨਾਲ ਸੀਗੀ।
ਇਹ ਬਸਰਾ ਪਹਿਲਾਂ ਤੋਂ ਮੈਨੂੰ ਚੱਕੇ ਸੀ, ਕਿਸੇ ਨੇ ਭੇਜੇ ਸੀਗੇ ਮੈਨੂੰ।
ਕਿਹਨੇ ਭੇਜਿਆ ਤੁਹਾਨੂੰ?
ਉਹ ਕੁੜੀ ਸੀਗੀ ਕੋਈ, ਜਾਣਦੇ ਸੀ, ਜਾਣ ਪਹਿਚਾਨ, ਮੰਨੂ ਮੰਨੂ ਨਾ ਉਹਨੂੰ।
ਹਾਂ ਹਾਂ।
ਹਾਂਜੀ, ਉਹਨਾਂ ਨੇ ਭੇਜੇ ਸੀ।
ਕਿੱਥੇ ਲੱਗੇ ਜਾਣੇ ਸੀ ਤੁਹਾਨੂੰ?
ਪਤਾ ਨਹੀਂ ਮੈਨੂੰ।
ਜਾਣ ਪਛਾਣ ਦਾ ਉਹਨੂੰ ਫੋਨ ਕਰ ਲਾ। ਨਹੀਂ, ਤੁਹਾਨੂੰ ਜਾਣਦੇ ਸਰਦਾਰ ਜੀ?
ਨਹੀਂ, ਮੈਨੂੰ ਨਹੀਂ।
ਨਹੀਂ, ਉਹਨਾਂ ਨੇ ਸ਼ਰਾਬ ਵਗੈਰਾ ਪੀਤੀ ਉਹਨਾਂ ਨੇ?
ਬੀਅਰ ਪੀਤੇ ਸੀ।
ਬੀਅਰ ਪੀਤੀ ਉਹਨਾਂ ਨੇ? ਨਹੀਂ, ਤੁਸੀਂ ਗੱਡੀ 'ਚ ਜੋ ਬੀਅਰ ਪੀਤੀ ਉਹਨਾਂ ਨੇ?
ਹਾਂਜੀ, ਬੀਅਰ।
ਉਹਨੇ ਚਿਕਨ ਵਗੈਰਾ ਵੀ ਖਾਧਾ?
ਚਿਕਨ ਨਹੀਂ ਖਾਧਾ, ਚਿਕਨ ਮੈਂ ਖਾਧੀ ਸੀ।
ਚਿਕਨ ਤੁਸੀਂ ਖਾਧਾ?
ਹਾਂਜੀ।
ਦਸਤਾਰ ਬੰਨੀ ਰੱਖ, ਬਾਣਾ ਵਧਾ ਦੇ।
ਯਾਰ, ਇਹ ਚ ਵੀ ਆਪਾਂ ਦੋਸ਼ੀ ਆ।
ਨਹੀਂ, ਅਸੀਂ ਨਹੀਂ ਦੋਸ਼ੀ, ਇਹ ਮਰਿਆਦਾ ਵਾ ਜੀ।
ਮਰਿਆਦਾ, ਮਰਿਆਦਾ।
ਇਹਨੇ ਉੱਧਰ ਬੇਅਦਬੀ ਕੀਤੀ ਆ, ਬਾਣਾ ਲਾਤਾ ਨਿਹੰਗ ਸਿੰਘਾਂ ਨੇ ਉਹਦਾ, ਠੀਕ ਆ? ਇਹ ਬਾਣੇ ਦੇ ਕਰਕੇ ਆਏ ਆਪਾਂ ਸਾਰੇ। ਉਦਾਂ ਕੋਈ ਹੁੰਦਾ ਪੀਂਦਾ, ਸਾਨੂੰ ਲੋੜ ਹੀ ਨਹੀਂ। ਉਹ ਆਪੋ ਆਪਣੇ ਕਰਮ ਹਰੇਕ ਬੰਦੇ ਦੇ।
ਮੈਂ ਲਾਤਾ ਬਾਣਾ, ਹੁਣ ਮੈਨੂੰ ਜਾਣ ਦੇ।
ਇੱਕ ਮਿੰਟ।
ਫਗਵਾੜਾ ਸ਼ਹਿਰ ਤੋਂ ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਨਿਹੰਗ ਸਿੰਘ ਨੂੰ ਇੱਕ ਮਹਿਲਾ ਨਾਲ ਗੱਡੀ ਦੇ ਅੰਦਰ ਬੈਠ ਕੇ ਮੀਟ ਤੇ ਬੀਅਰ ਦਾ ਸੇਵਨ ਕਰਦੇ ਹੋਏ ਕੁਝ ਸਿੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਰੰਗੇ ਹੱਥ ਕਾਬੂ ਕੀਤਾ ਗਿਆ। ਇਸ ਮਾਮਲੇ ਨੇ ਇਲਾਕੇ ਦੇ ਵਿੱਚ ਕਾਫੀ ਚਰਚਾ ਛੇੜ ਦਿੱਤੀ ਹੈ ਤੇ ਜ਼ਿਕਰਯੋਗ ਹੈ ਕਿ ਕਾਬੂ ਕੀਤੇ ਗਏ ਨਿਹੰਗ ਸਿੰਘ ਦੀ ਗੱਡੀ ਦੇ ਵਿੱਚੋਂ ਪੁਲਿਸ ਦੇ ਵੱਲੋਂ ਇੱਕ ਮਹਿਲਾ ਨੂੰ ਵੀ ਕਾਬੂ ਕੀਤਾ ਗਿਆ ਤੇ ਇਸ ਦੌਰਾਨ ਉਕਤ ਵਿਅਕਤੀ ਕੋਲੋਂ ਤਰਨਾ ਦਲ ਦੇ ਬਾਬਾ ਮੇਜਰ ਸਿੰਘ ਸੋਢੀ ਦੇ ਵੱਲੋਂ ਜਾਰੀ ਕੀਤਾ ਇੱਕ ਲਾਇਸੈਂਸ ਅਤੇ ਇੱਕ ਹਥਿਆਰ ਨੁਮਾ ਚੀਜ਼ ਵੀ ਬਰਾਮਦ ਹੋਈ ਹੈ। ਤੇ ਸਿੱਖ ਜਥੇਬੰਦੀਆਂ ਦੇ ਆਗੂਆਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਵਿਅਕਤੀ ਸਿੱਖੀ ਬਾਣੇ ਦੇ ਵਿੱਚ ਨੀਟਾ ਚਿਕਨ ਕੋਰਨਰ ਦੇ ਨੇੜੇ ਗੱਡੀ ਦੇ ਵਿੱਚ ਬੈਠ ਕੇ ਚਿਕਨ ਅਤੇ ਬੀਅਰ ਦਾ ਸੇਵਨ ਕਰਿਆ ਤੇ ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਉੱਥੇ ਇੱਕ ਮਹਿਲਾ ਵੀ ਮੌਜੂਦ ਸੀ। ਤੇ ਜਥੇਬੰਦੀਆਂ ਦੇ ਆਗੂਆਂ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਨੇ ਇਸ ਬਾਰੇ ਪੁੱਛਿਆ ਤਾਂ ਵਿਅਕਤੀ ਨੇ ਉਹਨਾਂ ਨਾਲ ਬਦਸਲੂਕੀ ਕੀਤੀ ਅਤੇ ਹਮਲਾ ਕਰਨ ਦੀ ਕੋਸ਼ਿਸ਼ ਵੀ ਕੀਤੀ।
ਤੇ ਉਧਰ ਕਾਬੂ ਕੀਤੇ ਗਏ ਵਿਅਕਤੀ, ਜਿਸ ਨੇ ਆਪਣਾ ਨਾਮ ਸੁਰਿੰਦਰ ਸਿੰਘ ਦੱਸਿਆ, ਤੇ ਉਸਨੇ ਮੀਡੀਆ ਅੱਗੇ ਕਬੂਲਿਆ ਕਿ ਉਸ ਕੋਲੋਂ ਗਲਤੀ ਹੋਈ ਹੈ ਤੇ ਉਸਨੇ ਕਿਹਾ ਕਿ ਮੈਂ ਮੰਨਦਾ ਹਾਂ ਕਿ ਬੀਅਰ ਪੀਣੀ ਮੇਰੀ ਗਲਤੀ ਸੀ, ਜੋ ਕੀਤਾ ਉਹ ਸਰਾਸਰ ਗਲਤ ਹੈ। ਤੇ ਇਸ ਸਾਰੀ ਘਟਨਾ ਦੀ ਜਾਣਕਾਰੀ ਮਿਲਦੇ ਹੀ ਥਾਣਾ ਸਿਟੀ ਦੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਤੇ ਹੁਣ ਵੇਖਣਾ ਇਹ ਰਿਹਾ ਹੈ ਕਿ ਪੁਲਿਸ ਜਾਂਚ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਹੋਰ ਕੀ ਖੁਲਾਸੇ ਹੁੰਦੇ ਹਨ। ਤੇ ਹੁਣ ਚੱਲਦੇ ਹਾਂ ਸਿੱਖ ਜਥੇਬੰਦੀਆਂ ਦੇ ਆਗੂਆਂ ਅਤੇ ਥਾਣਾ ਸਿਟੀ ਦੇ ASI Darshan Singh ਪੱਟੀ ਨਾਲ ਹੋਈ ਗੱਲਬਾਤ ਵੱਲ। ਆਓ ਸੁਣਦੇ ਹਾਂ ਉਹਨਾਂ ਦਾ ਕੀ ਕੁਝ ਕਹਿਣਾ ਹੈ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਬਿਲਕੁਲ। ਹਾਂਜੀ ਭਾਈ, ਇਹ ਭਾਈ ਕੀ ਮਾਮਲਾ ਹੈ ਸਾਰਾ ਭਾਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਇੱਕ ਇੱਥੇ ਫੋਨ ਆਇਆ ਸੀ ਕਿਸੇ ਦਾ ਕਿ ਨੀਟਾ ਜਿਹੜਾ ਚਿਕਨ ਵਾਲਾ, ਉਹਦੇ ਸਾਹਮਣੇ ਕੋਈ ਸਿੰਘ ਜਿਹੜੇ ਬਾਣੇ ਪਾ ਕੇ, ਸ਼ਸਤਰ ਰੱਖ ਕੇ ਸਾਰੇ ਉਹ ਆਪਣੇ ਗੱਡੀ ਦੇ ਵਿੱਚ ਬੈਠ ਕੇ ਸ਼ਰਾਬ, ਬੀਅਰ ਵਗੈਰਾ ਪੀ ਰਹੇ। ਨਾਲ ਨਾਲ ਉਹਦੇ ਜਦੋਂ ਅਸੀਂ ਇੱਥੇ ਪਹੁੰਚੇ ਆ ਤੇ ਇਹਨਾਂ ਦੇ ਨਾਲ ਇਹ ਇੱਥੇ ਪੀ ਰਹੇ ਸੀ ਬੀਅਰ, ਨਾਲ ਚਿਕਨ ਚੁਕਨ ਖਾ ਰਹੇ ਸੀ। ਇਹਨਾਂ ਨਾਲ ਇੱਕ ਆ ਜਿਹੜੀ ਆ ਲੇਡੀਜ਼ ਹੈ ਵੀ ਇਹਨਾਂ ਦੇ ਨਾਲ ਸੀਗੀ, ਇਹ ਉਪਰੀ ਹੈ। ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਆ ਕੇ ਤਾਂ ਇਹਨਾਂ ਨੇ ਆ ਕਿਰਪਾਨਾਂ ਕੱਢ ਲਈਆਂ, ਸ਼ਸਤਰ ਸਾਡੇ ਨਾਲ ਸਾਨੂੰ ਪਏ ਇੱਥੇ ਆ ਕੇ। ਤੁਸੀਂ ਕਿੱਦਾਂ ਹੈਗਾ?
ਤੁਹਾਡੇ ਨਾਲ ਹੱਥੋਂ ਪਾਈ ਹੋਏ?
ਹਾਂਜੀ,
ਇੱਕ ਮਿੰਟ ਜੀ, ਤੁਸੀਂ ਬੋਲੋ ਨਾ ਜੀ।
ਤੁਹਾਡੇ ਕੋਲ ਬਾਅਦ ਚੋਂ ਪੁੱਛਿਆ ਜਾਊਗਾ ਜਿਹੜੀ ਗੱਲ।
ਜਦੋਂ ਮੈਂ ਪੁੱਛਿਆ ਬਾਅਦ ਚੋਂ, ਜਨਾਨੀ ਜਦੋਂ ਪੁੱਛਿਆ ਗਿਆ ਵੀ ਤੂੰ ਕੌਣ ਆ, ਕਹਿੰਦੀ ਮੈਂ ਇਹਦੀ ਕੁਛ ਨਹੀਂ ਲੱਗਦੀ, ਮੈਨੂੰ ਇਹਨੇ ਬਸਰਾ ਪੈਲੇਸ ਦੇ ਬਾਹਰੋਂ ਚੱਕਿਆ ਵਾ। ਇਹ ਕਹਿੰਦਾ ਜੀ ਮੈਂ ਹੋਟਲਾਂ 'ਚ ਠਹਿਰਦਾ ਵਾਂ, ਇਹਨੇ ਜਨਾਨੀ ਨੂੰ ਰਾਤ ਨੂੰ ਮੈਂ ਵਰਤਣਾ ਸੀਗਾ, ਤਾਂ ਕਰਕੇ ਇਹ ਬਾਣੇ ਦੀ ਲਾਜ ਲਾਉਂਦੇ ਪਏ ਆ। ਤਰਨਾ ਦਲ ਦਾ ਇਹਨਾਂ ਨੇ ਮੋਹਰੇ ਲਿਖਾਇਆ ਹੋਇਆ। ਇਹਨਾਂ ਕੋਲ ਜਿਹੜਾ ਲਾਇਸੈਂਸ ਮਿਲਿਆ ਵਾ ਰੇਲਵੇ ਵਾਲਾ, ਉਹ ਮੇਜਰ ਸਿੰਘ ਸੋਢੀ ਵਾਲਾ ਮਿਲਿਆ, ਬਾਬਾ ਮੇਜਰ ਸਿੰਘ ਸੋਢੀ ਦਾ ਲਾਇਸੈਂਸ ਬਣਿਆ ਹੋਇਆ ਵਾ। ਤੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਤੇ ਜਿਹੜੇ ਸਮੂਹ ਪੰਥ ਦਲਾਂ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਬੰਦਿਆਂ ਨੂੰ ਆਪਣੇ ਲਾਇਸੈਂਸ ਨਾ ਦਿੱਤੇ ਹਨ ਜਿਹੜੇ ਤੁਹਾਡੇ ਲਾਜ ਲਗਵਾਉਂਦੇ ਆ, ਸ਼ਰਾਬਾਂ ਪੀਂਦੇ ਸੜਕਾਂ ਤੇ ਖੜ ਕੇ। ਇਹ ਪੂਰੇ ਬਾਣੇ ਤੇ ਲਾਜ ਲਾ ਰਿਹਾ ਇਹ ਬੰਦਾ ਜੀ।
ਬਾਈ ਜੀ, ਇਹ ਤੇ ਆਪ ਹੀ ਮੰਨ ਗਏ ਵੀ ਇਹਨਾਂ ਨੇ ਮੈਂ ਬੀਅਰ ਪੀਤੀ ਹੈ, ਆਪ ਹੀ ਮੰਨ ਗਏ ਆ।
ਮੰਨ ਗਿਆ ਜੀ, ਮੰਨ।
ਹਾਂ, ਇਹ ਗਲਤੀ ਮੰਨਦੇ ਪਏ ਆ।
ਪੁੱਛੋ, ਇਹ ਇੱਥੋਂ ਦੀ ਹੈ ਫਗਵਾੜੇ ਦੀ, ਗੋਥਣਾ ਰੋਡ ਤੋਂ, ਗੋਥਣਾ ਰੋਡ ਤੋਂ।
ਮੇਰੀ ਬੇਨਤੀ ਸੁਣਿਓ। ਮੇਰੀ ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ। ਮੈਂ ਮੈਂ ਇਸ ਚੀਜ਼ ਦੀ
ਸੱਚ ਦੱਸ, ਸੱਚ। ਉਧਰ ਸੱਚ ਦੱਸ ਕੀ ਹੋਇਆ ਵਾ।
ਤੁਸੀਂ ਬਾਬਾ ਇੱਕ ਲੇਡੀਜ਼ ਨੂੰ ਨਾਲ ਲੈ ਕੇ ਆਏ ਆ, ਇਹ ਕਾਹਦੇ ਲੈ ਕੇ ਆਏ ਸੀ?
ਮੈਂ ਇਸ ਚੀਜ਼ ਦੀ ਖਿਮਾ ਮੰਗਦਾ।
ਜਿਹੜੇ ਇੱਕ ਲੇਡੀਜ਼ ਤੁਹਾਡੇ ਨਾਲ ਹੈ, ਖੇਮਾ ਮੰਗਦੇ ਤੁਸੀਂ, ਲੇਡੀਜ਼ ਤੁਹਾਡੇ ਨਾਲ ਹੈ, ਕਿੱਥੋਂ ਲੈ ਕੇ ਆਏ? ਇਹ ਕਿੱਥੋਂ ਲੈ
ਹੈ ਕੌਣ ਆ ਲੇਡੀਜ਼? ਹੈ ਕੌਣ ਆ? ਇਹ ਸਾਡੇ ਜੀ ਜਾਣ ਪਛਾਣ ਦੇ ਰਿਸ਼ਤੇਦਾਰ।
ਨਹੀਂ, ਉਹਨੇ ਕਹਿਤਾ ਮੈਨੂੰ ਪੈਸਿਆਂ ਦੇ ਲੈ ਕੇ ਆਂਦੀ, ਮੇਰਾ ਪੈਸੇ ਲੈ ਕੇ ਆਏ ਆ।
ਇਹ ਮੈਨੂੰ ਨਹੀਂ ਪਤਾ ਇਸ ਗੱਲ ਦਾ। ਮੈਂ
ਨਹੀਂ, ਤੁਹਾਡੀ ਗੱਡੀ 'ਚ ਬੈਠੀ ਆ, ਉਹ ਕਹਿੰਦੀ ਮੈਂ ਚਿਕਨ ਖਾਦਾ, ਤੁਸੀਂ ਸ਼ਰਾਬ ਪੀਤੀ ਆ।
ਮੇਰੀ ਬੇਨਤੀ ਸੁਣੋ, ਮੈਂ ਇਸ ਚੀਜ਼ ਦੀ ਖਿਮਾ ਮੰਗਦਾ, ਜੋ ਮੈਂ ਕੀਤਾ ਮੈਂ ਗਲਤ ਕੀਤਾ।
ਤੁਹਾਡੇ ਨਾਲ
ਨਹੀਂ, ਖਿਮਾ ਮੰਗਦੀ ਕਾਹਦੇ ਆ?
ਔਰ ਮੈਂ ਮੇਰੀ ਮੈਂ ਇਸ ਚੀਜ਼ ਦੀ ਖਿਮਾ ਮੰਗਦਾ।
ਕੀਤਾ ਕੋਈ ਨਹੀਂ ਫਿਰ।
ਨਹੀਂ, ਖੇਮਾ ਕਾਹਦੀ ਮੰਗਦੇ ਤੁਸੀਂ?
ਮੈਂ ਜਿਹੜੀ ਬੀਰ ਪੀਤੀ ਆ।
ਹਾਂ, ਬੀਅਰ ਪੀਤੀ ਜਿਹੜੀ।
ਮੈਂ ਦੇਖੋ, ਗੁਰੂ ਸਾਹਿਬ ਦਾ ਸਾਨੂੰ ਹੁਕਮ ਹੈ ਗਲੇ ਛਕਣ ਦਾ, ਠੀਕ ਹੈ ਜੀ।
ਚੱਲ ਜਾ ਹੁਣ।
ਇਹਨੂੰ ਮੇਰੀ ਗੱਲ
ਹਾਂਜੀ ਪੱਟੀ ਜੀ, ਕੀ ਮਾਮਲਾ ਕਿ ਜਿਹੜਾ ਤੂੰ ਨਿਹੰਗ ਸਿੰਘ ਲੈ ਕੇ ਆਏ ਆ?
ਰਾਤ ਸਾਨੂੰ 9:30 ਵਜੇ ਇੱਕ ਕਾਲ ਆਈ ਸੀ ਕੰਟਰੋਲ ਰੂਮ ਤੋਂ ਕਿ ਉੱਥੇ ਲੜਾਈ ਝਗੜਾ ਹੋ ਰਿਹਾ ਆਪਣੇ ਨੀਟੇ ਦੇ ਲਾਗੇ।
ਤਾਂ ਅਸੀਂ ਗਏ ਤਾਂ ਦੇਖਿਆ ਕਿ ਇੱਕ ਨਿਹੰਗ ਸਿੰਘ ਜਿਹੜਾ ਸਕਾਰਪੀਓ ਗੱਡੀ 'ਚ ਬੈਠਾ ਸੀ, ਤਾਂ ਉਹ ਜਿਹੜਾ ਕਿ ਬੀਅਰ ਪੀ ਰਿਹਾ ਸੀ। ਜਦੋਂ ਅਸੀਂ ਗਏ, ਬੀਅਰ ਦੀ ਬੋਤਲ ਸੀ ਉਹਦੀ ਗੱਡੀ ਵਿੱਚ। ਤਾਂ ਅਸੀਂ ਉਸ ਨੂੰ ਫਿਰ ਲਿਆ ਕੇ ਥਾਣੇ, ਤਾਂ ਅਸੀਂ ਉਸ ਦਾ ਮੈਡੀਕਲ ਕਰਵਾਇਆ।
ਕੀ ਨਾਮ ਹੈ ਜੀ?
ਇਹਦਾ ਨਾਮ ਹੈਗਾ ਸੁਰਿੰਦਰ ਸਿੰਘ ਸਨ of Dilbag Singh ਆ, ਮੱਗੋ ਪੱਟੀ ਦੱਸਦਾ ਆਪਣਾ ਪਿੰਡ, ਉਧਰ ਥਾਣਾ ਚੱਬੇਵਾਲ 'ਚ। ਤੇ ਅਸੀਂ ਜੋ ਇਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਆ, ਰੋਕੂ ਕਾਰਵਾਈ ਇਹਦੇ ਖਿਲਾਫ ਅਸੀਂ ਕਰਤੀ ਆ।
ਤੇ ਮੌਕੇ ਤੇ ਹੋਰ ਜਥੇਬੰਦੀਆਂ ਕੌਣ ਸੀ ਜਿਨ੍ਹਾਂ ਨੇ ਤੁਹਾਨੂੰ ਕਾਲ ਵਗੈਰਾ ਕੀਤੀ?
ਉਹਨਾਂ ਕੋਲ ਨਿਹੰਗ ਸਿੰਘ ਹੈਗੇ ਸੀ ਕੋਈ, ਮੇਰਾ ਮਨਜੀਤ ਸਿੰਘ ਸੀ, ਹੋਰ ਤਾਂ ਅਸੀਂ ਕਿਸੇ ਨੂੰ ਜਾਣਦੇ ਨਹੀਂ ਹੈਗੇ। ਤਾਂ ਉਹਨਾਂ ਨੇ ਕੋਈ ਉਹਨਾਂ ਦੇ ਵਿੱਚੋਂ ਤੇਜਿੰਦਰ ਸਿੰਘ ਨੇ ਇੱਕ ਨਾਮ ਦੇ ਵਿਅਕਤੀ ਨੇ ਕੰਪਲੇਂਟ ਦਿੱਤੀ ਹੈ, ਉਹਦੇ ਆਧਾਰ ਤੇ ਅਸੀਂ ਇਹਦੇ ਖਿਲਾਫ ਕਾਰਵਾਈ ਕਰਦੇ।